ਮਾਂ, ਸਕੂਲ 'ਚ ਜਾ ਕੇ ਮੈਨੂੰ ਜਦ ਮੁੰਡਿਆਂ ਨੇ ਦੱਸਿਆ ਸੀ, ਜਜ਼ਬਾ ਤਾਂ ਹਿੰਮ ਦਾ ਮੇਰੇ ਦਿਲ ਦੇ ਵਿੱਚ ਵਸਿਆ ਸੀ। ਛੁੱਟੀ ਲੈ ਮਾਸਟਰਾਂ ਤੋਂ ਘਰ ਨੂੰ ਮੈਂ ਨੱਸਿਆ ਸੀ। ਜੋ ਬੱਚੀਆਂ, ਜੋ ਬਿਰਧ, ਜੋ ਛੋਟੇ ਬੱਚੇ ਵੱਢ ਟੁੱਕ ਕਰਕੇ ਗੱਡੀ ਭਰ ਕੇ ਤੇ ਨਨਕਾਣੇ ਤੋਂ ਧੋਲੀ, ਉੱਥੋਂ ਜਦੋਂ ਤੁਰੀ ਤੇ ਰਸਤੇ ਦੇ ਵਿੱਚ ਜਿਹੜੇ ਗੁਰੂ ਦੇ ਸਿੱਖ ਸੀ, ਉਹਨਾਂ ਨੇ ਰੋਟੀ ਪਾਣੀ ਖਵਾਉਣ ਦਾ ਪ੍ਰਬੰਧ ਕੀਤਾ। ਜੋ ਡਰਾਈਵਰ ਸੀ, ਇਹ ਨਹੀਂ ਮੈਨੂੰ ਪਤਾ ਵੀ ਉਹ ਕੌਣ ਜਾਤ ਦਾ ਸੀ, ਕੌਣ ਨਹੀਂ ਸੀ। ਉਹਨੇ ਕਿਹਾ, ਗੱਡੀ ਰੁਕਣੀ ਨਹੀਂ। ਉੱਥੇ ਕਰਮ ਸਿਉਂ ਇੱਕ ਤੇ ਦੂਜਾ ਧਰਮ ਸਿਉਂ, ਇਹਨਾਂ ਦੋਹਾਂ ਜਣਿਆਂ ਨੇ ਕਿਹਾ, ਸਾਨੂੰ ਰੋਕਣੀ ਆਉਂਦੀ ਆ। ਉਹਨਾਂ ਜਾ ਕੇ ਦਾਲ ਪਾਣੀ ਸਾਰੇ ਉੱਥੇ ਰੱਖ ਲਏ, ਰੋਟੀਆਂ ਪ੍ਰਸ਼ਾਦੇ ਸਾਰੇ ਰੱਖ ਲਏ। ਗੱਡੀ ਦੇ ਹੇਠਾਂ ਸਿਰ ਦੇ ਕੇ ਦੋਵੇਂ ਹੇਠਾਂ ਆ ਕੇ ਉਹਨਾਂ ਨੇ ਆਪਦਾ ਕੁਰਬਾਨੀ ਦੇ ਤੀ। ਜਦੋਂ ਪਤਾ ਲੱਗਾ, ਜਿਹੜਾ ਉਹਨਾਂ ਦੇ ਮੁੰਡੇ ਪੜ੍ਹਦੇ ਸਕੂਲ 'ਚ, ਉਹਨੂੰ ਪਤਾ ਲੱਗਾ, ਮੁੰਡਿਆਂ ਨੇ ਜਾ ਕੇ ਦੱਸਿਆ। ਉਹ ਫਿਰ ਆਪਦੀ ਮਾਂ ਦੇ ਗਲ ਲਾ ਕੇ ਰੋਂਦਾ ਆਣ ਕੇ। ਉਹ ਕਹਿੰਦਾ, ਮਾਂ, ਸਕੂਲ 'ਚ ਜਾ ਕੇ ਮੈਨੂੰ ਜਦ ਮੁੰਡਿਆਂ ਨੇ ਦੱਸਿਆ ਸੀ, ਜਜ਼ਬਾ ਤਾਂ ਹਿੰਮ ਦਾ ਮੇਰੇ ਦਿਲ ਦੇ ਵਿੱਚ ਵਸਿਆ ਸੀ। ਛੁੱਟੀ ਲੈ ਮਾਸਟਰਾਂ ਤੋਂ ਘਰ ਨੂੰ ਮੈਂ ਨੱਸਿਆ ਸੀ। ਇੱਕ ਮੈਂ ਸਕਿੰਟ ਠਹਿਰ ਕੇ ਪੀਤਾ ਨਾ ਪਾਣੀ ਜੀ, ਕਹਿੰਦੇ ਸੀ ਤੇਰੇ ਬਾਪ ਨੂੰ ਕਰ ਗਿਆ ਕੁਰਬਾਨੀ ਜੀ। ਉਹਨਾਂ ਨੂੰ ਸਿੱਖ ਉਹਨਾਂ ਨੂੰ ਕਹਿੰਦੇ ਆ, ਮਾਨਸ ਜਾਤ ਉਹਨਾਂ ਨੂੰ ਕਹਿੰਦੇ ਆ, ਜਿਨ੍ਹਾਂ ਨੇ ਦੂਜੀ ਖਾਤਰ ਦੂਜਿਆਂ ਦੇ ਭੁੱਖਿਆਂ ਦੇ ਢਿੱਡ ਭਰੇ, ਆਪਦੀ ਜਾਨ ਗਵਾਈ। ਉਹ ਲੋਕੋ ਸਮਝੋ, ਉਹ ਕਿਹੜੇ ਧਰਮ ਨੂੰ ਤੁਸੀਂ ਮੰਨਦੇ ਆ, ਕਿਹੜੇ ਧਰਮ ਤੇ ਤੁਸੀਂ ਸੱਚ ਕਰਦੇ ਆ? ਉਹ ਨਾ ਬੇਈਮਾਨੀ ਕਰੋ, ਨਾ ਆਪਦੇ ਕੁਰਸੀਆਂ ਦੀ ਖਾਤਰ ਨਰਕ ਨਾ ਖਰੀਦੋ। ਰਾਜੋ ਤਪੋ ਰਾਜ, ਰਾਜੋ ਨਰਕ ਮਿਲੂਗਾ, ਭੁੱਲ ਜੋ।
ਸੋਚੋ ਕਿ 1947 ਵੇਲੇ ਤਾਂ ਇੰਨੇ ਮਾਰੂ ਹਥਿਆਰ ਵੀ ਹੈ ਨਹੀਂ ਸੀ, ਚਾਹੇ ਉਦੋਂ ਬਾਅਦ ਦੀਆਂ ਜੰਗਾਂ ਨੇ, ਤਾਂ ਅੱਜ ਦਾ, ਚਾਹੇ ਉਹ ਬਾਅਦ ਦੀਆਂ ਜਿਹੜੀਆਂ ਤਿੰਨ ਜੰਗਾਂ ਹੋਈਆਂ ਪਾਕਿਸਤਾਨ ਨਾਲ, ਉਹ ਹੋ ਗਈਆਂ, ਚਾਹੇ ਚਾਈਨਾ ਦੇ ਨਾਲ, ਪਰ ਅੱਜ ਦਾ ਦੌਰ ਦੇਖੋ, ਇੰਨੇ ਜ਼ਿਆਦੇ ਮਾਰੂ ਹਥਿਆਰ ਹੋ ਚੁੱਕੇ ਨੇ, ਪਰਮਾਣੂ ਸ਼ਕਤੀ ਆ ਚੁੱਕੀ ਆ, ਪਰਮਾਣੂ ਬੰਬ ਆ ਚੁੱਕਿਆ, ਮਿੰਟਾਂ ਸਕਿੰਟਾਂ ਦੇ ਵਿੱਚ ਕਿੰਨੀ ਤਬਾਹੀ ਮਚਾ ਦਿੰਦੇ ਆ ਉਹ। ਤਾਂ ਫਿਰ ਤੁਸੀਂ ਵੇਖੋ ਅੱਜ ਕਿੰਨਾ ਭਿਆਨਕ ਦੌਰ ਹੋਊਗਾ ਜੇਕਰ ਅੱਜ ਕੋਈ ਵੱਡਾ ਜੰਗ ਯੁੱਧ ਹੁੰਦਾ। ਤਾਂ ਇਸ ਕਰਕੇ ਸਰਕਾਰਾਂ ਤੋਂ ਇਹੀ ਮੰਗ ਕਰੋ ਕਿ ਇੱਥੇ ਸ਼ਾਂਤੀ, ਅਮਨ, ਕਾਨੂੰਨ ਬਹਾਲ ਹੋਣੇ ਚਾਹੀਦੇ ਆ।
ਸਮਝ ਜਾਵੋ, ਹਰ ਬੰਦਾ ਹਿੰਦੂ ਆਪਦੇ ਧਰਮ ਨੂੰ ਮੰਨਦਾ ਹੈ, ਮੁਸਲਮਾਨ ਆਪਦੇ ਨੂੰ ਮੰਨਦਾ ਹੈ, ਸਿੱਖ ਆਪਦੇ ਨੂੰ ਮੰਨਦਾ, ਈਸਾਈ ਆਪਦੇ ਨੂੰ ਮੰਨਦਾ, ਪਰ ਮੈਂ ਇਹ ਗੱਲ ਵਾਅਦੇ ਨਾਲ ਕਹੂੰਗਾ, ਇਹ ਮੰਨਦਾ ਕੋਈ ਨਹੀਂ, ਮੱਥਾ ਟੇਕਦੇ ਆ। ਜੀ। ਜੇ ਮੰਨੇ, ਜੀ। ਆਪੋ ਆਪਣੇ ਮੁਲਕ ਜਿਨ੍ਹਾਂ ਦੇ ਕੋਲੇ ਕਬਜ਼ੇ ਹੈਗੇ ਆ, ਕਿਉਂ ਲੜਦੇ ਆ? ਆਪੋ ਆਪਣੇ ਥਾਈਂ ਉਹ ਸਹੀ ਰਹਿਣ। ਜਿਹਨੂੰ ਮੰਨਦੇ ਆ, ਉਹ ਮੰਨਦੇ ਕਿਹਨੂੰ ਆ? ਜਿਹਨੂੰ ਮੰਨਦੇ ਆ, ਡਰ ਹੈ ਨਹੀਂ ਉਹਦਾ।
ਕੋਈ ਰੱਬ ਤੋਂ ਡਰਦਾ ਨਹੀਂ। ਚੌਧਰ ਚਾਹੀਦੀ ਆ ਜਾਂ ਪੈਸਾ ਚਾਹੀਦਾ, ਕੋਈ ਕਿਸੇ ਦਾ ਸਕਾ ਨਹੀਂ।
ਜੀ।
ਸੰਭਲ ਜੋ, ਇਹ ਸਾਰਾ ਕੰਮ ਆਗੂਆਂ ਦਾ ਹੈ।
ਜੀ।
ਜੇ ਆਗੂ ਇੰਜਣ ਬਹਿ ਜੇ ਨਾ ਤੇ ਰੇਲ ਨਹੀਂ ਚੱਲ ਸਕਦੀ।
ਜੀ।
ਤੇ ਜੇ ਇੰਜਣ ਦਾ ਬਲ ਘਟ ਜਾਵੇ ਤਾਂ ਰੇਲ ਖੜ੍ਹ ਗਈ।
ਜੀ।
ਜਿਹੜਾ ਆਗੂ ਬੰਦਾ, ਉਹ ਇੱਕ ਰੇਲ ਦਾ ਇੰਜਣ ਹੈ।
ਜੀ।
ਇਹਨਾਂ ਲੋਕਾਂ ਦਾ ਬੇੜਾ ਹੀ ਕਿਉਂ ਬਹਿ ਗਿਆ ਇਹਨਾਂ ਦਾ, ਜਿਹੜੇ ਸੱਚ ਤੇ ਨਹੀਂ ਚੱਲਦੇ?
ਜੀ।